ਸਤਿ ਸ੍ਰੀ ਅਕਾਲ ਜੀ। ਆਪਣਾ ਅੱਜ ਦਾ ਟੌਪਿਕ ਆ ਸੌਖਾ ਰਾਹ। ਕੀ ਹੁੰਦਾ ਗਾ, ਕਿਸੇ ਪਿੰਡਾਂ ਦੇ ਵਿੱਚ ਹੜ੍ਹ ਆ ਜਾਂਦੇ ਨੇ ਤਾਂ ਜਿਹੜੇ ਲੋਕ ਨੇਗੇ ਉਹ ਪਿੰਡ ਤੋਂ ਉੱਜੜ ਕੇ ਕਿਤੇ ਹੋਰ ਜਗ੍ਹਾ ਜਾਂਦੇ ਨੇ। ਇਸੇ ਤਰ੍ਹਾਂ ਦੋ ਜਾਣੇ, ਇੱਕ ਗੁਰੂ ਹੁੰਦਾ, ਇੱਕ ਚੇਲਾ, ਪਿੰਡ ਤੋਂ ਜਾਂਦੇ ਆ ਅਤੇ 5-7 ਦਿਨਾਂ ਦਾ ਉਹਨਾਂ ਕੋਲ ਰਾਸ਼ਨ ਹੁੰਦਾ, ਕਿਸੇ ਸ਼ਹਿਰ ਦੇ ਵਿੱਚ ਪਹੁੰਚ ਜਾਂਦੇ ਨੇਗੇ। ਜਿੱਦੇ ਰਾਸ਼ਨ ਖਤਮ ਹੋ ਜਾਂਦਾ ਜੀ, ਤਾਂ ਜਿਹੜਾ ਗੁਰੂ ਹੈਗਾ ਉਹ ਦਿਹਾੜੀ 'ਤੇ ਚਲਿਆ ਜਾਂਦਾ। ਚੇਲੇ ਨੂੰ ਕਹਿੰਦਾ ਵੀ ਆ ਚੱਲੀਏ, ਤੂੰ ਵੀ ਦਿਹਾੜੀ 'ਚ ਚੱਲ। ਉਹ ਨਹੀਂ ਜਾਂਦਾ, ਉਹ ਭੀਖ ਮੰਗਣ ਲੱਗ ਜਾਂਦਾ ਚੇਲਾ ਜਿਹੜਾ। ਅਤੇ ਜਦੋਂ ਸ਼ਾਮ ਨੂੰ ਆਉਂਦੇ ਨੇ ਅਤੇ ਗੁਰੂ ਆਪਣਾ ਖਾਲੀ ਹੱਥ ਆਉਂਦਾ ਅਤੇ ਜਿਹੜਾ ਚੇਲਾ ਗਾ ਉਹ ਬਹੁਤ ਵੱਡੇ ਵੱਡੇ ਲਿਫਾਫੇ ਭਰੀ ਆਉਂਦਾ। ਉਹ ਕਹਿੰਦਾ ਵੀ ਤੂੰ ਇੰਨਾ ਸਮਾਨ ਕਿੱਥੋਂ ਲਿਆਇਆ? ਉਹ ਕਹਿੰਦਾ ਵੀ ਮਹਾਰਾਜ, ਇੱਥੇ ਹਰੇਕ ਚੀਜ਼ 2 ਪੈਸੇ ਕਿੱਲੋ ਵਿਕਦੀ ਹੈਗੀ, ਭਾਵੇਂ ਮਹਿੰਗੀ ਸਬਜ਼ੀ ਲੈ ਲਓ, ਭਾਵੇਂ ਸਸਤੀ ਲੈ ਲਓ, ਭਾਵੇਂ ਕੋਈ ਮਠਿਆਈ ਲੈ ਲਓ। ਜਿਹੜੀ ਮੈਂ ਭੀਖ ਮੰਗੀ ਉਹ ਵੀ ਮੈਨੂੰ ਹਰੇਕ ਨੇ 2 ਪੈਸੇ ਹੀ ਦਿੱਤੀ। ਵੀ ਇਸ ਸ਼ਹਿਰ ਦੇ ਬਾਦਸ਼ਾਹ ਦਾ ਹੁਕਮ ਆ। ਅਤੇ ਗੁਰੂ ਪਤਾ ਕਰਦਾ, ਜਿਹੜਾ ਬਾਦਸ਼ਾਹ ਗਾ ਉਹ ਪਾਗਲ ਹੁੰਦਾ ਗਾ, ਵੀ ਇਹ ਪਾਗਲਾਂ ਦਾ ਸ਼ਹਿਰ ਹੁੰਦਾ ਗਾ। ਜਿਹੜੇ ਬਾਦਸ਼ਾਹ ਦੇ ਮੂਹਰੇ ਵਜ਼ੀਰ ਵਗੈਰਾ ਨੇ ਉਹ ਵੀ ਸਾਰੇ ਪਾਗਲ ਨੇ। ਗੁਰੂ ਕਹਿੰਦਾ ਵੀ ਇੱਥੇ ਆਪਾਂ ਨੂੰ ਰਹਿਣਾ ਨਹੀਂ ਚਾਹੀਦਾ ਹੈਗਾ, ਹੁਣ ਆਪਾਂ ਇਹ ਜਲਦੀ ਤੋਂ ਜਲਦੀ ਸ਼ਹਿਰ ਛੱਡ ਕੇ ਜਾਂਦੇ ਹੈਗੇ। ਵੀ ਜਿਹੜੇ ਪਾਗਲ ਲੋਕ ਨੇਗੇ ਉਹਨਾਂ ਨੂੰ ਸਹੀ ਗਲਤ ਦਾ ਨਹੀਂ ਪਹਿਚਾਣ, ਜਦੋਂ ਉਹਨਾਂ ਨੂੰ ਇਹ ਨਹੀਂ ਪਤਾ ਵੀ ਮਹਿੰਗੀ ਚੀਜ਼ ਦੀ ਅਤੇ ਸਸਤੀ ਚੀਜ਼ ਦੀ ਕੀਮਤ ਇੱਕ ਬਰਾਬਰ ਨਹੀਂ ਹੋ ਸਕਦੀ, ਵੀ ਮੈਂ ਇੱਥੇ ਨਹੀਂ ਰਹਿੰਦਾ ਗਾ। ਅਤੇ ਉਹ ਚੇਲੇ ਨੂੰ ਕਹਿੰਦਾ ਵੀ ਚੱਲ, ਪਰ ਚੇਲਾ ਨਹੀਂ ਮੰਨਦਾ ਜੀ, ਚੇਲਾ ਨਹੀਂ ਜਾਂਦਾ ਅਤੇ ਗੁਰੂ ਚਲਿਆ ਜਾਂਦਾ ਇਕੱਲਾ। ਉਹ ਕਹਿੰਦਾ ਵੀ ਜਦੋਂ ਤੁਰਨ ਲੱਗਦਾ, ਉਹ ਕਹਿੰਦਾ ਵੀ ਜੇ ਤੈਨੂੰ ਕਿਤੇ ਵੀ ਲੋੜ ਪੈ ਗਈ ਤਾਂ ਤੂੰ ਮੈਨੂੰ ਜਦ ਮਰਜ਼ੀ ਬੁਲਾ ਲਈ, ਮੈਂ ਆਊਂਗਾ ਜ਼ਰੂਰ, ਤੇਰੀ ਕੋਈ ਵੀ ਮਦਦ ਦੀ ਲੋੜ ਪਈ ਤਾਂ ਮੈਂ ਮਦਦ ਕਰੂੰਗਾ। ਅਤੇ ਉਹ ਜਿਹੜਾ ਚੇਲਾ ਗਾ ਜੀ, ਉਹ ਚੰਗੀ ਮਠਿਆਈ ਖਾਂਦਾ, ਬਹੁਤ ਮੋਟਾ ਹੋ ਜਾਂਦਾ, ਵੀ ਉਹ ਤੋਂ ਹੁਣ ਤੁਰਨੋਂ ਫਿਰਨੋਂ ਵੀ ਰਹਿ ਗਿਆ। ਅਤੇ ਹੁਣ ਉਹ ਇੱਕ ਕਿਸੇ ਦਰੱਖਤ ਦੇ ਥੱਲੇ ਪੈ ਜਾਂਦਾ ਅਤੇ ਉੱਥੇ ਹੀ ਲੇਟਿਆ ਰਹਿੰਦਾ ਗਾ। ਉੱਥੇ ਲੋਕ 2 ਪੈਸੇ ਭੀਖ ਪਾਈ ਜਾਂਦੇ ਨੇ ਅਤੇ ਉਹ ਸ਼ਾਮ ਨੂੰ ਮਠਿਆਈ ਦੀ ਦੁਕਾਨ 'ਤੇ ਜਾਂਦਾ ਅਤੇ ਮਠਿਆਈ ਖਾਂਦਾ। ਕੀ ਹੁੰਦਾ ਜੀ, ਇੱਕ ਦਿਨ ਸ਼ਹਿਰ ਦੇ ਵਿੱਚ ਰੌਲਾ ਪੈ ਜਾਂਦਾ ਗਾ, ਕਿਸੇ ਵਿਅਕਤੀ ਦੀ ਜੇਬ ਕੱਟੀ ਗਈ ਅਤੇ ਚੋਰ ਫੜਿਆ ਜਾਂਦਾ ਗਾ। ਉਹ ਚੋਰ ਅਤੇ ਉਹ ਵਿਅਕਤੀ ਬਾਦਸ਼ਾਹ ਦੇ ਦਰਬਾਰ ਵਿੱਚ ਪਹੁੰਚ ਜਾਂਦਾ ਅਤੇ ਜਾ ਕੇ ਬਾਦਸ਼ਾਹ ਨੂੰ ਦੱਸਦਾ ਗਾ ਵੀ ਇਹਨੇ ਮੇਰੀ ਜੇਬ ਕੱਟ ਲਈ। ਬਾਦਸ਼ਾਹ ਪਾਗਲਾਂ ਆਤੀ ਪਾਗਲ ਦਾ ਹੀ ਫੈਸਲਾ ਕਰਨਾ ਸੀ, ਉਹਨੇ ਚੋਰ ਛੱਡਤਾ ਅਤੇ ਉਸੇ ਵਿਅਕਤੀ ਨੂੰ ਕਹਿੰਦਾ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦੇ ਦਿਓ ਵੀ ਇਹਨੇ ਆਪਣੀ ਜੇਬ ਕਟਵਾਈ ਕਿਉਂ, ਅਤੇ ਉਹਨੂੰ ਫਾਂਸੀ ਦੀ ਸਜ਼ਾ ਦੇ ਦਿੰਦੇ ਆ ਜੀ। ਜਗ੍ਹਾ ਦੱਸਤੀ ਵੀ ਉੱਥੇ ਇਕੱਠੇ ਹੋ ਜਾਓ, ਸਾਰੇ ਸ਼ਹਿਰ ਦੇ ਲੋਕ ਇਕੱਠੇ ਹੋ ਗਏ। ਜਦੋਂ ਉਹਦੇ ਫਾਂਸੀ ਪਾਉਣ ਲੱਗੇ, ਉਹ ਪਤਲਾ ਵਿਅਕਤੀ ਸੀਗਾ, ਜਿਹੜਾ ਫੰਦਾ ਸੀਗਾ ਉਹ ਮੋਟਾ ਸੀਗਾ, ਗਲ ਵਿੱਚੋਂ ਫੰਦਾ ਨਿਕਲ ਜਾਵੇ। ਬਾਦਸ਼ਾਹ ਗੁੱਸੇ ਨਾਲ ਕਹਿੰਦਾ ਵੀ ਇਹਦੇ ਗਲ ਦੇ ਵਿੱਚ ਫੰਦਾ ਕਿਉਂ ਨਹੀਂ ਪੈਂਦਾ ਹੈਗਾ? ਉਹ ਕਹਿੰਦੇ ਵੀ ਮਹਾਰਾਜ, ਵੀ ਇਹ ਵਿੱਚ ਦੀ ਨਿਕਲ ਜਾਂਦਾ ਗਾ। ਅਤੇ ਉਹ ਕਹਿੰਦੇ ਐਂ ਕਰੋ, ਬਾਦਸ਼ਾਹ ਕਹਿੰਦਾ ਵੀ ਜਿਹਦੇ ਗਲ ਦੇ ਵਿੱਚ ਇਹ ਫੰਦਾ ਆ ਜਾਵੇ ਉਹਨੂੰ ਫੜ ਲਿਓ, ਫਾਂਸੀ ਦੇਣੀ ਓ ਦੇਣੀ ਹੈਗੀ। ਚਲੋ ਜੀ, ਸਾਰੇ ਸ਼ਹਿਰ ਦੇ ਵਿੱਚ ਜਿਹੜਾ ਉਹ ਫੰਦਾ ਲੈ ਕੇ ਵਜ਼ੀਰ ਭੱਜੇ ਫਿਰਦੇ ਨੇ ਵੀ ਕਿਸੇ ਦੇ ਗਲ ਵਿੱਚ ਆ ਜਾਵੇ, ਪਰ ਉਹਨਾਂ ਨੂੰ ਕੋਈ ਮੋਟਾ ਵਿਅਕਤੀ ਨਹੀਂ ਲੱਭਦਾ ਹੈਗਾ। ਉਹ ਇੱਕ ਮਠਿਆਈ ਵਾਲੇ ਦੀ ਦੁਕਾਨ 'ਤੇ ਜਾਂਦੇ ਨੇ, ਉਹਦੇ ਗਲ ਦੇ ਵਿੱਚ ਫੰਦਾ ਪਾਉਂਦੇ ਨੇ। ਉਹਦੇ ਗਲ ਦੇ ਵਿੱਚ ਫੰਦਾ ਆਉਂਦਾ ਨਹੀਂ ਹੈਗਾ, ਪਰ ਉਦੋਂ ਮੋਟਾ ਬੰਦਾ ਭਾਲਦੇ ਨੇਗੇ। ਉੱਧਰੋਂ ਜਿਹੜਾ ਇਹ ਚੇਲਾ ਹੁੰਦਾ ਗਾ, ਉਹ ਮਠਿਆਈ ਵਾਲੇ ਦੇ ਮਠਿਆਈ ਖਾਣ ਵਗ ਜਾਂਦਾ ਰੋਜ਼ ਦੀ ਤਰ੍ਹਾਂ, ਅਤੇ ਉੱਧਰੋਂ ਆ ਕੇ ਉਹਦੇ ਵਜ਼ੀਰ ਉਹਦੇ ਗਲ ਦੇ ਵਿੱਚ ਫੰਦਾ ਪਾ ਕੇ ਖੁਸ਼ ਹੋ ਜਾਂਦੇ ਨੇਗੇ ਵੀ ਬੰਦਾ ਮਿਲ ਗਿਆ ਫਾਂਸੀ ਵਾਲਾ। ਉੱਧਰੋਂ ਜਿਹੜਾ ਗੁਰੂ ਆਗਾ, ਉਹ ਸੋਚਣ ਲੱਗ ਜਾਂਦਾ ਵੀ ਦੇਖਾਂ ਜਾ ਕੇ ਚੇਲੇ ਦਾ ਕੀ ਹਾਲ ਆਗਾ, ਵੀ ਕਿਵੇਂ ਦਾ ਗਾ। ਉੱਧਰੋਂ ਉਹ ਗੁਰੂ ਆ ਜਾਂਦਾ। ਜਦੋਂ ਦੇਖਦਾ ਵੀ ਲੋਕਾਂ ਦਾ ਇਕੱਠ ਕਿੱਥੇ ਹੈਗਾ, ਵੀ ਇੰਨਾ ਇਹ ਕਾਹਦਾ ਰਸ ਹੈਗਾ, ਜਦੋਂ ਦੇਖਦਾ ਵੀ ਇਹ ਤਾਂ ਚੇਲਾ ਲੱਗਦਾ ਗਾ। ਕਹਿੰਦਾ ਵੀ ਤੈਨੂੰ, ਉਹ ਕਹਿੰਦਾ ਵੀ ਐਂ ਐਂ ਕਰਕੇ ਮੈਨੂੰ ਇਹ ਸਜ਼ਾ ਦੇ ਤੀ ਵੀ ਇਹ ਪਾਗਲਾਂ ਨੇ ਪਾਗਲਾਂ ਵਾਲਾ ਫੈਸਲਾ ਕੀਤਾ। ਗੁਰੂ ਕਹਿੰਦਾ ਵੀ ਤੂੰ ਬੋਲੀ ਨਾ, ਤੂੰ ਐਂ ਕਰੀਂ ਵੀ ਤੂੰ ਕਹਿ ਦੀਂ ਵੀ ਮੈਂ ਫਾਂਸੀ ਚੜ੍ਹਨਾ, ਉੱਧਰੋਂ ਮੈਂ ਕਹਿ ਦੂੰ ਵੀ ਮੈਂ ਚੜ੍ਹਨਾ ਗਾ, ਵੀ ਆਪਾਂ ਦੋਨੇ ਆਪਸ ਵਿੱਚ ਬਹਿਸ ਕਰਨ ਲੱਗ ਜਾਂਗੇ, ਕਿਉਂਕਿ ਇਹ ਬਾਦਸ਼ਾਹ ਪਾਗਲ ਹੈਗਾ, ਇਹਦੇ ਜਿਹੜੇ ਵਜ਼ੀਰ ਨੇ ਉਹ ਵੀ ਪਾਗਲ ਨੇ। ਜਦੋਂ ਗਲ 'ਚ ਫਾਂਸੀ ਦਾ ਫੰਦਾ ਪਾਉਣ ਲੱਗੇ, ਉਹ ਚੇਲਾ ਕਹਿੰਦਾ ਮੈਂ ਪਵਾਊਂ ਫਾਂਸੀ 'ਤੇ ਫੰਦਾ। ਗੁਰੂ ਕਹਿੰਦਾ ਵੀ ਨਹੀਂ, ਇਹਦੇ ਨਾ ਪਾਓ, ਮੇਰੇ ਪਾਓ। ਬਹਿਸ ਹੋ ਜਾਂਦੀ ਹੈ ਜੀ। ਬਾਦਸ਼ਾਹ ਕਹਿੰਦਾ ਵੀ ਤੁਸੀਂ ਫਾਂਸੀ 'ਤੇ ਦੋ ਜਣੇ ਕਿਉਂ ਚੜ੍ਹਦੇ ਹੋ? ਜਿਹੜਾ ਗੁਰੂ ਕਹਿੰਦਾ ਵੀ ਅੱਜ ਜਿਹੜਾ ਅੱਜ ਦਾ ਦਿਨ ਫਾਂਸੀ ਚੜ੍ਹੂਗਾ, ਉਹ ਸਿੱਧਾ ਸਵਰਗਾਂ ਨੂੰ ਜਾਊਗਾ। ਅਤੇ ਸਾਰੇ ਪਬਲਿਕ ਲੱਗ ਗਈ ਵੀ ਸਾਨੂੰ ਫਾਂਸੀ ਦਿਓ, ਸਾਨੂੰ ਦਿਓ। ਅਤੇ ਜਿਹੜਾ ਬਾਦਸ਼ਾਹ ਸੀ ਉਹ ਕਹਿੰਦਾ ਵੀ ਕਿਸੇ ਨੂੰ ਫਾਂਸੀ ਦੀ ਲੋੜ ਨਹੀਂ ਹੈਗੀ, ਐਂ ਕਰਦੇ ਆਂਗੇ, ਫੰਦਾ ਤਿਆਰ ਕਰਾਓ ਨਵਾਂ ਮੇਰੇ ਗਲ ਮੇਚ ਦਾ, ਮੈਂ ਫਾਂਸੀ ਚੜ੍ਹੂੰ। ਬਾਦਸ਼ਾਹ ਫਾਂਸੀ 'ਤੇ ਲਟਕਾ ਤਾ। ਜਿਹੜੇ ਗੁਰੂ ਅਤੇ ਚੇਲਾ ਤੀ ਆਪਦੇ ਰਾਹ ਨੂੰ ਤੁਰ ਪਏ ਜੀ। ਇਸੇ ਨੂੰ ਕਹਿੰਦੇ ਨੇ ਵੀ ਜਿਹੜਾ ਲਾਲਚ ਆ, ਇੱਕ ਆਰਾਮ ਅਤੇ ਭੁੱਖ, ਇਹ ਸੌਖੇ ਰਾਹ ਨੇਗੇ। ਇਹ ਇਨਸਾਨ ਨੂੰ ਉਹ ਦਿਸ਼ਾ ਵੱਲ ਲੈ ਜਾਂਦੇ ਨੇ ਕਿ ਉੱਥੇ ਲੈ ਜਾਂਦੇ ਨੇ ਜਿੱਥੇ ਜ਼ਿੰਦਗੀ ਦੇ ਸਭ ਤੋਂ ਵੱਡੇ ਸਬਕ ਖੁਦ ਸਿੱਖਣ ਲਈ ਇਨਸਾਨ ਮਜਬੂਰ ਹੋ ਜਾਂਦਾ ਗਾ। ਠੀਕ ਆ, ਜਦੋਂ ਸਬਕ ਸਮਝ ਆਉਂਦਾ, ਉਦੋਂ ਕੀ ਹੁੰਦਾ, ਆਪਣੇ ਸਮਾਂ ਹੱਥੋਂ ਲੰਘ ਜਾਂਦਾ ਜੀ। ਧੰਨਵਾਦ।